السلام علیکم، نویں ویڈیو چ welcome.
اوہ پنجاب تے پنجابیت دے بارے چ کوئی گل بات کر رہے نیں، اوہ آپاں ویکھیے۔
چلو جی، پنجاب پنجابیت جیہڑی سب توں پہلوں، اور آپاں ویڈیو ویکھیے۔
ہاں جی۔
میں کدھرے ਜਾ ਕੇ ਕੈਨੇਡਾ ਦੀ PR ਲੈਣੀ ਹੈ, ਲੰਡਨ ਜਾਣਾ ਹੈ, ਡਾਲਰ, ਇਹ ਸਭ ਚੀਜ਼ਾਂ, ਕਿਉਂਕਿ ਉੱਥੇ ਦਾ ਇੱਕ ਮਾਈਂਡਸੈਟ ਹੈ ਬਣ ਚੁੱਕਿਆ ਕਿ ਉੱਥੇ ਜਾ ਕੇ ਜ਼ਿੰਦਗੀ ਈਜ਼ੀ ਹੋ ਜਾਂਦੀ ਹੈ, ਜੋ ਕਿ ਨਹੀਂ ਹੈ। ਪੰਜਾਬ ਦੇ ਜਿਹੜੇ ਲੋਕ ਨੇ, ਕਮ ਬੈਕ, ਹਰ ਚੀਜ਼ ਤੋਂ ਅਸੀਂ ਉੱਠੇ ਹਾਂ, ਹਰ ਚੀਜ਼ ਤੋਂ ਅਸੀਂ ਦੇਖਿਆ ਕਿ ਅਸੀਂ ਇੱਕ ਫੋਰਸ ਹੈਗੇ ਹਾਂ, ਲੇਕਿਨ ਉਹ ਇਕੱਠੀ ਫੋਰਸ ਅਸੀਂ ਆਪਣੇ ਪੰਜਾਬ ਵਾਸਤੇ ਨਹੀਂ ਲਾਈ। ਅੱਜ ਜੋ ਪੂਰੀ ਦੁਨੀਆ ਦੇ ਅੰਦਰ ਇੱਕ ਇਮੀਗ੍ਰੇਸ਼ਨ ਦਾ ਇੰਨਾ ਵੱਡਾ ਤੁਸੀਂ ਦੇਖਦੇ ਹੋ, ਕਿਧਰੋਂ ਲੋਕਾਂ ਨੂੰ ਬੰਨ੍ਹ ਕੇ ਵਾਪਸ ਭੇਜਿਆ ਜਾ ਰਿਹਾ ਹੈ, ਕਿਧਰੇ ਬਹੁਤ ਸਾਰੀ ਚੀਜ਼ਾਂ ਇੱਦਾਂ ਹੋ ਗਈਆਂ ਕਿ ਡਿਫੀਕਲਟ ਹੋ ਗਿਆ। ਵਾਈ? ਹਰ ਇੰਡਸਟਰੀ ਨੂੰ ਅਸੀਂ ਸਪੋਰਟ ਕਰਦੇ ਹੋਏ, ਮੈਨ ਪਾਵਰ ਹੋਏ, IT ਹੋਏ, ਅਸੀਂ ਸਭ ਜਗ੍ਹਾ ਤੇ ਬੈਠੇ ਹੋਏ ਹਾਂ, ਲੇਕਿਨ ਉਹ ਚੀਜ਼ ਅਸੀਂ ਇੱਥੇ ਕਿਉਂ ਨਹੀਂ ਬਣਾ ਸਕਦੇ? Make America great again. Why can't we make Punjab great again? ਕੱਲ੍ਹ ਅਮਰੀਕਾ ਦਾ ਇੰਡੀਪੈਂਡੈਂਸ ਡੇ ਸੀ, ਅੱਜ ਮੈਨੂੰ ਲੱਗਦਾ ਅੱਜ ਪੰਜਾਬੀਆਂ ਦਾ ਇੰਡੀਪੈਂਡੈਂਸ ਡੇ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਕਾਸ਼ ਉਤਸਵ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਏ। ਤੇ ਉਹਦੇ ਨਾਲ ਅੱਜ ਜਿਹੜਾ ਉਪਰਾਲਾ ਹੋਇਆ, I think starting point ਕਿਧਰੇ ਹੋਣਾ ਚਾਹੀਦਾ। ਮੈਂ ਅੱਜ ਸਤਨਾਮ ਜੀ ਨੂੰ ਵੀ ਸੁਣਿਆ, ਬਹੁਤ ਸਾਰੀ ਚੀਜ਼ਾਂ ਜਿਹੜੀਆਂ ਲੱਗਦੀਆਂ ਅਸੀਂ ਗੱਲਾਂ ਕਰ ਰਹੇ ਹਾਂ ਕਿ ਕੋਈ ਵੀ vision is the first thing that you need to have. ਅੱਜ ਵਿਜ਼ਨ ਨਾ ਹੋਣ ਕਰਕੇ ਅੱਜ ਤੁਸੀਂ ਕਿਸੇ ਵੀ ਦੁਨੀਆ ਦੇ ਅੰਦਰ ਕਿਸੇ ਕੋਨੇ ਦੇ ਅੰਦਰ ਜਾਂਦੇ ਹੋ, ਤੁਸੀਂ ਕਿਸੇ ਜਗ੍ਹਾ ਤੇ ਪਹੁੰਚਣਾ ਹੈ, ਤੁਸੀਂ ਕੀ ਕਰਦੇ ਹੋ? ਤੁਸੀਂ GPRS ਦੇ ਅੰਦਰ ਉਹ ਲੋਕੇਸ਼ਨ ਪਾਉਂਦੇ ਹੋ, ਉਹਹ ਤੁਹਾਨੂੰ ਲੈ ਕੇ ਉੱਥੇ ਪਹੁੰਚ ਜਾਂਦੀ ਹੈ। That is exactly what I mean by vision. ਸਾਨੂੰ ਪਤਾ ਹੀ ਨਹੀਂ ਸਾਨੂੰ ਜਾਣਾ ਕਿੱਥੇ, ਲੇਕਿਨ ਇਕੱਠ ਤੇ ਇਹ ਪਲੇਟਫਾਰਮ ਜਿਹੜਾ ਗਲੋਬਲ ਸਿੱਖਸ ਦਾ ਤੇ ਬਿਲਡਐਕਸ ਪੰਜਾਬ, ਆਬਜੈਕਟਿਵ ਇਹ ਹੈ ਕਿ ਐਮਪਾਵਰਮੈਂਟ ਜਿਹੜੀ ਹੈ ਉਹ ਇਕੱਠ ਹੋ ਕੇ ਹੋ ਸਕਦੀ ਹੈ। ਅੱਜ ਮੈਂ ਸੁਣਿਆ ਜੈਨ ਸਮਾਜ ਦੇ ਬਾਰੇ, ਬੋਹਰੀ ਸਮਾਜ, ਈਕੋਸਿਸਟਮ, ਆਪਣੇ ਦੁਨੀਆ ਦੇ ਅੰਦਰ ਅਸੀਂ ਜਾ ਕੇ ਸਭ ਦੀ ਇੱਕ ਤਰੀਕੇ ਨਾਲ ਅਸੀਂ ਸਾਡਾ ਇੱਕ ਜਿਹੜਾ ਇੱਕ ਸਿੱਖਿਆ ਹੈਗੀ ਹੈ, ਸਰਬੱਤ ਦਾ ਭਲਾ, ਅਸੀਂ ਸਭ ਬਾਰੇ ਸੋਚਦੇ ਹਾਂ, ਸਭ ਬਾਰੇ ਦੇਖਦੇ ਹਾਂ, ਲੇਕਿਨ ਕੀ ਅਸੀਂ ਆਪਣੇ ਬਾਰੇ ਸੋਚਦੇ ਹਾਂ? ਇੰਡੀਵਿਜੂਅਲਿਜ਼ਮ ਜਿਹੜਾ ਹੈਗਾ ਹੈ, ਅੱਜ ਬਹੁਤ ਸਾਰੇ ਲੋਕ, ਹੁਣੇ ਸਿੱਖ ਅਵਾਰਡਸ ਹੋਏ ਸੀ, ਮੈਂ ਵੀ ਸੇਮ ਫੀਲਿੰਗ ਰੱਖਦਾ, ਇੱਕ ਰੂਮ ਦੇ ਅੰਦਰ ਇੰਨੇ ਸਾਰੇ ਲੋਕ ਜੋ ਪੂਰੀ ਦੁਨੀਆ ਦੇ ਅੰਦਰ ਨਾਮ ਰੋਸ਼ਨ ਕਰਦੇ ਨੇ, ਉਹ ਕਿਉਂ ਨਹੀਂ ਇਹ ਚੀਜ਼ ਅਸੀਂ ਇਕੱਠ ਹੋ ਕੇ ਆਪਣੇ ਕਮਿਊਨਿਟੀ ਵਾਸਤੇ, ਆਪਣੇ ਪਰਿਵਾਰ ਵਾਸਤੇ, ਜੋ ਕਿ ਸਾਡਾ ਪੰਜਾਬ ਦਾ ਪਰਿਵਾਰ ਹੈ, ਉਹਨਾਂ ਨੂੰ ਅੱਗੇ ਲਿਆਉਣ ਵਾਸਤੇ। ਨੈਰੇਟਿਵ ਅਗਰ ਤੁਸੀਂ ਦੇਖੋਗੇ, what is a narrative? ਅੱਜ ਜੋ ਨੈਰੇਟਿਵ ਬਣਦਾ ਹੈ, ਮਾਈਂਡਸੈਟ ਉਸੇ ਤਰੀਕੇ ਨਾਲ ਚੱਲਦਾ ਹੈ ਜੋ ਤੁਸੀਂ ਨੈਰੇਟਿਵ ਲੈ ਕੇ ਆਉਂਦੇ ਹੋ। ਜੋ ਬੱਚਾ ਅੱਜ ਇੱਥੇ ਪੜ੍ਹਦਾ ਹੈ, ਜੋ ਬੱਚਾ ਅੱਜ ਸ਼ਾਇਦ ਸ਼ੁਰੂਆਤੀ ਦੌਰ ਦੇ ਅੰਦਰ ਵੀ ਹੁੰਦਾ, ਦਿਮਾਗ ਦੇ ਅੰਦਰ ਕੀ ਆਉਂਦਾ ਹੈ? ਮੈਂ ਕਿਧਰੇ ਜਾ ਕੇ ਕੈਨੇਡਾ ਦੀ PR ਲੈਣੀ ਹੈ, ਲੰਡਨ ਜਾਣਾ ਹੈ, ਡਾਲਰ, ਇਹ ਸਭ ਚੀਜ਼ਾਂ, ਕਿਉਂਕਿ ਉੱਥੇ ਦਾ ਇੱਕ ਮਾਈਂਡਸੈਟ ਹੈ ਬਣ ਚੁੱਕਿਆ ਕਿ ਉੱਥੇ ਜਾ ਕੇ ਜ਼ਿੰਦਗੀ ਈਜ਼ੀ ਹੋ ਜਾਂਦੀ ਹੈ, ਜੋ ਕਿ ਨਹੀਂ ਹੈ।
اج اینے محنتی لوک، پنجاب دے جیہڑے لوک نیں، کم بیک، ہر ਚੀਜ਼ ਤੋਂ ਅਸੀਂ ਉੱਠੇ ਹਾਂ، ਹਰ ਚੀਜ਼ ਤੋਂ ਅਸੀਂ ਦੇਖਿਆ ਕਿ ਅਸੀਂ اک ਫੋਰਸ ਹੈਗੇ ਹਾਂ, ਲੇਕਿਨ اوہ ਇਕੱਠੀ ਫੋਰਸ ਅਸੀਂ ਆਪਣੇ ਪੰਜਾਬ ਵਾਸਤੇ ਨਹੀਂ ਲਾਈ। ਅੱਜ ਉਹ ਨੈਰੇਟਿਵ ਚੇਂਜ ਕਰਨਾ ਇੰਪੋਰਟੈਂਟ ਹੈ। ਅੱਜ ਜੋ ਪੂਰੀ ਦੁਨੀਆ ਦੇ ਅੰਦਰ ਇੱਕ ਇਮੀਗ੍ਰੇਸ਼ਨ ਦਾ ਇੰਨਾ ਵੱਡਾ ਤੁਸੀਂ ਦੇਖਦੇ ਹੋ, ਕਿਧਰੋਂ ਲੋਕਾਂ ਨੂੰ ਬੰਨ੍ਹ ਕੇ ਵਾਪਸ ਭੇਜਿਆ ਜਾ ਰਿਹਾ ਹੈ, ਕਿਧਰੇ ਬਹੁਤ ਸਾਰੀ ਚੀਜ਼ਾਂ ਇੱਦਾਂ ਹੋ ਗਈਆਂ ਕਿ ਡਿਫੀਕਲਟ ਹੋ ਗਿਆ। ਵਾਈ? ਜਿਸ ਕਮਿਊਨਿਟੀ ਨੇ, ਜਿਸ ਇੰਡਸਟਰੀ ਨੇ, ਹਰ ਇੰਡਸਟਰੀ ਨੂੰ ਅਸੀਂ ਸਪੋਰਟ ਕਰਦੇ ਹੋਏ, ਮੈਨ ਪਾਵਰ ਹੋਏ, IT ਹੋਏ, ਅਸੀਂ ਸਭ ਜਗ੍ਹਾ ਤੇ ਬੈਠੇ ਹੋਏ ਹਾਂ, ਲੇਕਿਨ ਉਹ ਚੀਜ਼ ਅਸੀਂ ਇੱਥੇ ਕਿਉਂ ਨਹੀਂ ਬਣਾ ਸਕਦੇ? ਅੱਜ ਤੁਝੇ ਅਸੀਂ ਅਮਰੀਕਾ ਨੂੰ ਸੁਣਦੇ ਹਾਂ, "Make America great again." Why can't we make Punjab great again? Why can't we all come together? ਅੱਜ ਮੈਂ ਸ਼ਾਇਦ ਇੱਕ ਛੋਟੀ ਜਿਹੀ ਗੱਲ ਕਰ ਸਕਦਾ ਕਿ ਅੱਜ ਕੋਈ ਵੀ ਤੁਸੀਂ ਸੋਚਦੇ ਹੋ ਮੈਂ ਕੱਢਣੀ ਪੈਣੀ ਹੈ। ਮੋਮਬੱਤੀ ਕੀ ਹੁੰਦੀ ਹੈ? ਮੋਮਬੱਤੀ ਲਾਈਟ ਦਿੰਦੀ ਹੈ। ਇੱਕ ਮੋਮਬੱਤੀ ਜੇ ਦੂਜੀ ਮੋਮਬੱਤੀ ਨੂੰ ਜਲਾਏਗੀ, ਉਹਦੀ ਲਾਈਟ ਘੱਟ ਨਹੀਂ ਹੁੰਦੀ, but you need to share knowledge. ਅੱਜ ਉਹ ਨੌਲੇਜ ਦੇਣ ਵਾਸਤੇ ਵੀ, ਉਹ ਟਾਈਮ ਦੇਣ ਵਾਸਤੇ ਵੀ, ਮੈਂਟਰਸ਼ਿਪ ਵਾਸਤੇ ਜਿੰਨੇ ਲੋਕ ਇੱਥੇ ਬੈਠੇ ਨੇ, ਮੇਰਾ ਦਿਲ ਬਹੁਤ ਖੁਸ਼ ਹੋਇਆ ਕਿ ਅੱਜ ਪਿੱਛੇ ਵੀ ਜਿਹੜੇ ਲੋਕ ਖੜ੍ਹੇ ਨੇ, ਹਾਲੇ ਤੱਕ ਖੜ੍ਹੇ ਨੇ ਇੰਨੇ ਟਾਈਮ ਤੱਕ। I was also about the question mark ਕਿ ਕੀ ਲੋਕ ਰੁਕਣਗੇ, ਇੰਨੇ ਸਾਰੇ panel discussions, but I am so, so happy. ਪਤਾ ਕਿਉਂ? ਕਿਉਂਕਿ ਇਹਨਾਂ ਸਭ ਨੂੰ ਇਸ ਚੀਜ਼ ਦੀ ਪਰਵਾਹ ਹੈ ਕਿ ਅੱਗੇ ਕੀ ਹੋਏਗਾ। We are in the unknown. ਇੱਕ ਮੁਹਿੰਮ ਹੈ, ਮੈਂ ਇੱਕ ਬਹੁਤ ਛੋਟਾ ਜਿਹਾ ਇਹਦਾ ਇੱਕ ਨਾਲ ਇੱਕ ਸਪੋਰਟਰ ਹੈਗਾ, ਲੇਕਿਨ ਮਕਸਦ ਇਹ ਹੈ, ਜੋ ਮੈਂ ਸਿੱਖਿਆ, ਨੌਲੇਜ ਘੱਟ ਨਹੀਂ ਹੁੰਦੀ। ਅਗਰ if we can get into mentorship, it's not about money, it's about collective efforts, finding out the right people, giving a direction, having a vision, GPRS ਅੰਦਰ ਇਹ ਪਾਣਾ, ਮੇਕਿੰਗ ਪੰਜਾਬ ਗ੍ਰੇਟ ਅਗੇਨ। ਉਹਦੇ ਨਾਲ ਸਭ ਦੀ ਜ਼ਰੂਰਤ ਹੈ। Anybody and everybody has to be a part of it collectively. ਅੱਜ ਮੈਨੂੰ ਲੱਗਦਾ ਗਵਰਨਮੈਂਟ, ਪੋਲਿਟਿਕਸ, ਇਹ ਸਾਰੀ ਜਿਹੜੀ ਚੀਜ਼ਾਂ, ਉਸ ਤੋਂ ਉੱਪਰ ਉੱਠਣਾ ਪੈਣਾ ਹੈ, ਕਿਉਂਕਿ ਅਸੀਂ ਬਹੁਤ ਹੱਦ ਤੱਕ ਇਹ ਚੀਜ਼ਾਂ ਦੇਖਦੇ ਹਾਂ ਕਿ ਜੋ ਵੀ ਗਵਰਨਮੈਂਟ ਆਏ, ਕੁਝ ਵੀ ਹੋਏ, there needs to be a will. ਸਾਡੇ ਕੋਲ ਮੀਨਸ ਹੈ, ਵਿਲ ਹੈ ਕਿ ਸਾਡੇ ਕੋਲ ਇਕੱਠ ਹੈ? ਤੇ ਦੂਜੀ ਗੱਲ, ਜੇ ਪਾਲਿਸੀਜ਼ ਵੀ ਹੁੰਦੀਆਂ, ਉਹ ਕਾਫੀ ਹੱਦ ਤੱਕ ਐਂਡ ਯੂਜ਼ਰ ਤੱਕ ਨਹੀਂ ਪਹੁੰਚਦੀਆਂ। ਉਹ ਕਿਸ ਤਰੀਕੇ ਨਾਲ ਅਸੀਂ ਕਲੈਰਿਟੀ, ਟਰਾਂਸਪੇਰੈਂਸੀ ਲੈ ਕੇ ਆ ਸਕਦੇ ਹਾਂ? How can we teach people that there is a progress route? ਅੱਜ ਲਾਈ ਲਗ ਫੈਸ਼ਨ ਸਟੇਟਮੈਂਟ, ਇੱਕ ਕਿਸੇ ਨੇ ਵੀਡੀਓ ਬਣਾ ਲਈ, ਰੀਲ ਬਣਾ ਲਈ ਤੇ ਉਹ ਸਕਸੈਸਫੁਲ ਹੋ ਗਏ, ਬਾਕੀ ਸਾਰੇ ਉਹੀਓ ਕਰਨਾ ਚਾਹੁੰਦੇ because comfort zone ਹੈ। ਕੀ ਅਸੀਂ ਉਹ ਕੰਫਰਟ ਜ਼ੋਨ ਆਫ ਫੈਸ਼ਨ ਸਟੇਟਮੈਂਟ ਨੂੰ ਚੇਂਜ ਨਹੀਂ ਕਰ ਸਕਦੇ ਕਿ we can create something which is innovative? ਅੱਜ ਫਾਰਮਿੰਗ ਟੁਡੇ ਅਸੀਂ ਦੇਖਦੇ ਹਾਂ ਬਹੁਤ ਥਰਡ ਵਰਲਡ ਕੰਟਰੀਜ਼, ਹੁਣੇ ਕੋਵਿਡ ਹੋਇਆ, ਬਹੁਤ ਸਾਰੀ ਇੱਕ, ਅਸੀਂ ਵੀ ਕਾਫੀ ਕਨਵਰਸੇਸ਼ਨਸ ਅੰਦਰ ਆਏ, food security is a big thing, and who provides food in India? We were the golden bowl. Food parks, things that could be generating a lot of different avenues. ਇਹ ਸਾਰੀ ਜਿਹੜੀ ਚੀਜ਼ਾਂ ਨੇ, ਇਹ ਇੱਕ ਮੰਚ ਉੱਤੇ ਸਿਰਫ ਸ਼ੁਰੂਆਤੀ ਦੌਰ ਤੇ ਗੱਲ ਹੋ ਸਕਦੀ ਹੈ। Collectively, this has to be created into a plan. ਉਹ ਪਲਾਨ, ਜੇ ਅਸੀਂ 10 ਦਿਨ ਤੋਂ ਖਾਣਾ ਨਹੀਂ ਖਾਧਾ, ਅਸੀਂ ਸਾਰਾ ਖਾਣਾ ਇੱਕ ਦਿਨ ਦੇ ਅੰਦਰ ਨਹੀਂ ਖਾ ਸਕਦੇ। It has to be phased out. So phase one is announcements, and again, ਜੋ ਭੱਟੀ ਭਾਜੀ ਨੇ ਕਿਹਾ ਸੀ ਕਿ like we should not be talk from a complaining part, we should not talk about problems, we should talk about solutions. ਸਾਰੇ ਮਿਲ ਕੇ ਅੱਜ ਮੈਂ ਲੱਗਦਾ ਕਿ ਅੱਜ ਇੱਕ ਬਹੁਤ ਅੱਛਾ, ਕੱਲ੍ਹ ਅਮਰੀਕਾ ਦਾ ਇੰਡੀਪੈਂਡੈਂਸ ਡੇ ਸੀ, ਅੱਜ ਮੈਨੂੰ ਲੱਗਦਾ ਅੱਜ ਪੰਜਾਬੀ ਦਾ ਇੰਡੀਪੈਂਡੈਂਸ ਡੇ ਹੈ। We have started something, let's not make it go down. All of us, let's try, let's make Punjab great again. Thank you.
Punjabi جیہڑے بزنس چ گھٹ نیں، ہے نا؟
پنجابی انٹرنیشنلی نا تھوڑے، اگر اسیں ویکھیے نا ایتھے پاکستان چ وی، تے جیہڑے پنجابی نیں، اگر چڑھدے والے تے گل کریے تے اسیں زیادہ تر گل کرنے آں وی اٹ پٹو تے سنگر نکل آؤندا اے۔ فلم وچ وی چلو اگے چلے گئے نیں چیزاں وچ، لیکن ایہہ کہ سائنس ٹیکنالوجی وچ وی پنجابیاں نوں ہن اگے آؤنا چاہیدا اے، IT وچ اگے آؤنا چاہیدا تاکہ دنیا وچ تسیں نام بناؤ۔ ایہہ اک آپاں لمیٹڈ چیزاں وچ چل رہے آں۔ اگر تے تسیں ایز اے پنجابی دنیا وچ اپنا نام بنانا چاہندے ہو تے فیر ایہہ وے کہ تہانوں سائنس، ٹیکنالوجی تے IT ول آؤنا پوے گا۔ تے اوہی اے کہ بہترین ترقی دا راز۔
ہاں، نہیں۔
اور ایہو جیہے ایفرٹ جیہڑے بندے کر رہے نیں پنجابیت واسطے، سمرنجیت کور ہوناں ورگے۔
سمرن جوت سنگھ مکڑ۔
ہاں، سوری، کور مکڑ ہونی۔
کور نہیں۔
تے ایہہ مطلب ودھیا کم کردے پئے نیں۔ ایہو جیہے جنے وی بندے نیں جیہڑے مطلب کم کر رہے نیں کہ اگے ساڈے پنجابی آؤن، ترقی کرن تے دنیا وچ اپنا نام بنان، تے اوہ ایہہ وے کہ فیر تہانوں جدید طریقے، جدید علم جیہڑا حاصل کرنا پینا۔ اور اچھی ایفرٹ اے ایہناں لوکاں دی کہ چلو وی سانوں کوئی ٹیچر تے کرے نا، کوئی سانوں کوئی سٹارٹ اپ تے دیوے تاکہ اسیں جیہڑا اگے نکلیے، کوئی کم شروع کریے۔ اور ظاہری گل اے، گل جیہڑی اے پازیٹو پہلے ہونی چاہیدی اے۔ بالکل۔ اگر تسیں نیگیٹو گل پہلے کر دو گے تے ظاہری گل، فیر تسیں مطلب ڈی مورلائز ہو جاؤ گے۔
ہر جگہ تے ایشوز تے ہوندے نیں۔
ہاں، ایشوز ہر جگہ نیں، پرابلم ہر جگہ نیں، لیکن ایہہ کہ اچھی چیز نوں لے کے، پازیٹو چیز نوں لے کے اگے ودھنا چاہیدا اے تے پازیٹو چیز لوکاں نوں دسنی چاہیدی اے تاکہ لوک موٹیویٹ ہون۔ اچھیاں ایفرٹس نیں ایہناں لوکاں دیاں۔ اور امید کرنے آں کہ بھئی اگے جیہڑا آؤن والا مستقبل اے پنجاب دا، اوہ ودھیا ہووے، دوویں پنجاباں دا مستقبل ودھیا ہووے۔ اور ایہناں نے گل کیتی کہ ایدھروں لگدا اے ڈیزرٹ دے نال، تے اپنا جیہڑا آہ پنجاب اے، جنوبی پنجاب، ساؤتھ پنجاب، ایہہ تے سارا ایدھروں راجستھان دے نال لگدا، مطلب ساڈے توں 50-60 کلومیٹر دور ہونا وے بارڈر راجستھان دا۔ ہاں جی۔ تے ایہہ وے کہ پنجاب چھوٹا نہیں، پنجاب بہت وڈا اے۔ اور اگر آپاں لہندے پنجاب دی گل کریے تے اوہ تے پنجاب بہت وڈا اے۔ اور پاکستان دی مطلب 70% جیہڑی معیشت اے ایسے پنجاب تے چلدی پئی۔ بالکل۔ چلو جی، امید کرنے آں جی پنجابیت جیہڑی اے ودھدی رہوے، اگے ودھدی رہوے اور ترقی کردی رہوے۔ ہاں جی۔ تہانوں نیکسٹ ویڈیو چ ملنے آں، رکھو اپنا خیال۔